ਕਰਨਾ ਸਰਕਾਰਾਂ ਦੇ ਉੱਤੇ ਬੋਲਡਲੀ ਉਹ ਬੋਲਦੇ ਸੀਗੇ, ਛਣਕਾਟਿਆਂ ਦੇ ਵਿੱਚ ਉਹਨਾਂ ਨੇ ਬੋਲਿਆ ਆ ਤੇ ਉਸ ਤੋਂ ਬਾਅਦ ਹਾਲਾਂਕਿ ਇੱਕ ਕਮੇਡੀਅਨ ਨੂੰ ਸਿਰਫ ਹਾਸੇ ਵਜੋਂ ਲਿਆ ਜਾਂਦਾ ਹੈ, ਪਰ ਜਿਹੜੀ ਗੱਲਾਂ ਉਹ ਕਰ ਗਏ ਨੇ, I don't think ਕਿ ਉਹ ਦੁਬਾਰਾ ਕੋਈ ਉਵੇਂ ਦੀਆਂ ਕਰ ਸਕੇਗਾ।
ਨਹੀਂ ਜੀ, ਮੈਂ ਕਹਿ ਰਿਹਾ ਉਹਨਾਂ ਦੀ ਨੋਵਲਟੀ ਸੀ। ਉਹਨਾਂ ਵਰਗੇ ਅਖਾਣ ਕਹਿਣੇ ਜਾਂ ਤਕੀਆ ਕਲਾਮ ਬਣਾ ਕੇ ਵੱਡੀ ਸਕਰੀਨ ਤੇ ਲੋਕਾਂ ਨੂੰ ਇੱਕ ਚੀਜ਼ ਇੱਕ ਫਿਲਮ ਦੇ ਵਿੱਚ ਪੱਚੀ ਵਾਰੀ ਸੁਣਾ ਦੇਣੀ ਔਰ ਹਰ ਵਾਰੀ ਉਹ ਵਧੀਆ ਲੱਗੇ, ਬੜਾ ਅਸੀਂ ਸਮਝ ਸਕਦੇ ਹਾਂ ਕਿੱਡਾ ਵੱਡਾ ਚੈਲੰਜ ਹੁੰਦਾ, ਵਰਨਾ ਲੋਕ ਇੱਕ ਗੱਲ ਨੂੰ ਅੱਠ ਵਾਰੀ ਸੁਣਨ ਤੋਂ ਬਾਅਦ ਬੋਰ ਹੋ ਜਾਂਦੇ ਨੇ। ਔਰ ਇਹੋ ਜਿਹੀ ਸਿਚੁਏਸ਼ਨ 'ਚ ਇਹੋ ਜਿਹੇ ਵਧੀਆ ਤਰੀਕੇ ਨਾਲ ਕਹਿੰਦੇ ਸੀ ਕਿ ਲੋਕ ਅੱਗੋਂ ਅੱਧੀ ਉਹਨਾਂ ਦੀ ਜਿਹੜੀ ਤਕੀਆ ਕਲਾਮ ਲੋਕ ਪੂਰਾ ਕਰ ਦਿੰਦੇ ਹੁੰਦੇ ਸੀ। ਅੱਜ ਉਹਨਾਂ ਦੀ ਕਈਆਂ ਗੱਲਾਂ ਅਖਾਣਾਂ ਬਣ ਗਈਆਂ, ਕਹਾਵਤਾਂ ਬਣ ਗਈਆਂ, ਲੋਕ ਉਹ ਅਖਾਣਾਂ ਦੀ ਤੌਰ 'ਤੇ ਵਰਤਣ ਲੱਗ ਪਏ ਉਹਨਾਂ ਦੀਆਂ ਗੱਲਾਂ ਨੂੰ। ਸੋ ਇਹ ਬਹੁਤ ਭੱਲਾ ਸਾਹਿਬ ਦੇ ਹਿੱਸੇ ਆਈ ਹੈ ਵਡਿਆਈ। ਔਰ ਮੈਨੂੰ ਲੱਗਦਾ ਕਿ ਇੱਕ ਡਾਕਟਰ ਹੋਣ ਦੇ ਬਾਵਜੂਦ, ਡਾਕਟਰ ਡਾਕਟਰੇਟ ਕੀਤੀ ਉਹਨਾਂ ਨੇ ਐਗਰੀਕਲਚਰ 'ਚ, ਪ੍ਰੋਫੈਸਰ ਰਹੇ ਨੇ ਯੂਨੀਵਰਸਿਟੀ 'ਚ। ਇਹ ਕਲਾਕਾਰ ਦੀ ਖੂਬੀ ਹੁੰਦੀ ਹੈ ਕਿ ਜਿੰਨਾ ਮਰਜ਼ੀ ਸੁਲਝਿਆ, ਜਿੰਨਾ ਮਰਜ਼ੀ ਵੱਡਾ ਹੋਵੇ, ਆਪਣੇ ਆਪ ਨੂੰ ਇੰਨਾ ਅਦਨਾ ਔਰ ਨਿਮਾਣਾ ਬਣਾ ਕੇ ਪੇਸ਼ ਕਰ ਦਿੰਦਾ ਕਮੇਡੀਅਨ ਕਿ ਲੋਕਾਂ ਨੂੰ ਲੱਗਦਾ ਵੀ ਇਹ ਤਾਂ ਸਧਾਰਨ ਜਿਹੇ ਲੋਕ ਨੇ। ਕੋਈ ਛੋਟੇ ਮੋਟੇ ਅਲੰਕਾਰ ਵੀ ਨਾਲ ਲਾ ਦਿੰਦਾ, ਮਸਖਰੇ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ, ਪਰ ਉਹਦੇ ਪਿੱਛੇ ਬੜੀ ਵੱਡੀ ਇੱਕ ਸੋਝੀ, ਬੜੀ ਵੱਡੀ ਸੁਲਝੀ ਹੋਈ ਤਾਕਤ ਹੁੰਦੀ ਹੈ। ਜਦੋਂ ਇੱਕ ਕਮੇਡੀਅਨ ਸਾਲਾਂ ਦੇ ਸਾਲ ਜੇ ਲੋਕਾਂ ਦੇ ਦਿਲਾਂ 'ਤੇ ਰਾਜ ਕਰਦਾ, ਬੜੇ ਬੜੇ ਵੱਡੇ ਪੋਲੀਟੀਸ਼ੀਅਨਾਂ ਨਾਲੋਂ, ਸਾਹਿਤਕਾਰਾਂ ਨਾਲੋਂ ਵੱਡਾ ਹੁੰਦਾ ਉਹ ਮੈਂ ਕਮੇਡੀਅਨ ਮੈਂ ਸਮਝਦਾ, ਕਿਉਂਕਿ ਉਹਦੀ ਗੱਲ 'ਚ ਤਾਕਤ ਇੰਨੀ ਹੁੰਦੀ ਹੈ। ਉਹ ਭੱਲਾ ਸਾਹਿਬ ਨੇ ਸਾਬਤ ਕੀਤਾ ਜੀ। Thank you.
ਤੁਸੀਂ ਯਾਰੀ ਨੂੰ ਕਿੱਦਾਂ ਯਾਦ ਕਰਦੇ ਹੋ?
ਉਹ ਯਾਰੀ ਵੱਡੇ ਭਰਾ ਸੀ ਸਾਡੇ ਜੀ, ਅਤੇ ਉਹ ਮਤਲਬ ਮੈਂ ਉਹੀ ਕਿਹਾ ਉਹ ਖਲਾ ਕਿਹਨੇ ਪੂਰਾ ਕਰਨਾ, ਹੁਣ ਕੋਈ ਨਹੀਂ ਕਰ ਸਕਦਾ। ਉਹ ਹਮੇਸ਼ਾ ਹੀ ਯਾਦ ਰਹਿਣਗੇ। ਮੈਂ ਵਿਵੇਕ ਸ਼ੌਕ ਉਹਨਾਂ ਦੀ ਯਾਰੀ ਨੂੰ ਅੱਜ ਤੱਕ ਨਹੀਂ ਕਦੇ ਭੁੱਲ ਸਕਿਆ, ਲੱਗਦਾ ਕਿ ਉਹ ਅੱਜ ਵੀ ਕਿਤੇ ਹੈਗੇ ਨੇ ਅਤੇ ਭੱਟੀ ਸਾਹਿਬ ਹਮੇਸ਼ਾ ਸਾਡੇ ਅੰਦਰ ਨੇ। ਇੱਦਾਂ ਹੀ ਮੈਨੂੰ ਭੱਲਾ ਸਾਹਿਬ ਦਾ ਵੀ ਹੁਣ ਲੱਗਦਾ ਕਿ ਇਹ ਇਕੱਠੇ ਹੀ ਕਿਤੇ ਮੈਨੂੰ ਮਿਲ ਪੈਣੇ, ਫਿਰ ਅਸੀਂ ਇਹਨਾਂ ਨਾਲ ਲੜਾਂਗੇ ਵੀ ਇੰਨੇ ਸਾਲ ਤੁਸੀਂ ਕਿੱਥੇ ਚਲੇ ਗਏ, ਕਿਉਂ ਨਹੀਂ ਮਿਲੇ।
ਕਰਨਾ ਸਰਕਾਰਾਂ ਦੇ ਉੱਤੇ ਬੋਲਡਲੀ ਉਹ ਬੋਲਦੇ ਸੀਗੇ, ਛਣਕਾਟਿਆਂ ਦੇ ਵਿੱਚ ਉਹਨਾਂ ਨੇ ਬੋਲਿਆ ਆ ਤੇ ਉਸ ਤੋਂ ਬਾਅਦ ਹਾਲਾਂਕਿ ਇੱਕ ਕਮੇਡੀਅਨ ਨੂੰ ਸਿਰਫ ਹਾਸੇ ਵਜੋਂ ਲਿਆ ਜਾਂਦਾ ਹੈ, ਪਰ ਜਿਹੜੀ ਗੱਲਾਂ ਉਹ ਕਰ ਗਏ ਨੇ, I don't think ਕਿ ਉਹ ਦੁਬਾਰਾ ਕੋਈ ਉਵੇਂ ਦੀਆਂ ਕਰ ਸਕੇਗਾ।
ਨਹੀਂ ਜੀ, ਮੈਂ ਕਹਿ ਰਿਹਾ ਉਹਨਾਂ ਦੀ ਨੋਵਲਟੀ ਸੀ। ਉਹਨਾਂ ਵਰਗੇ ਅਖਾਣ ਕਹਿਣੇ ਜਾਂ ਤਕੀਆ ਕਲਾਮ ਬਣਾ ਕੇ ਵੱਡੀ ਸਕਰੀਨ 'ਤੇ ਲੋਕਾਂ ਨੂੰ ਇੱਕ ਚੀਜ਼ ਇੱਕ ਫਿਲਮ ਦੇ ਵਿੱਚ ਪੱਚੀ ਵਾਰੀ ਸੁਣਾ ਦੇਣੀ ਔਰ ਹਰ ਵਾਰੀ ਉਹ ਵਧੀਆ ਲੱਗੇ, ਬੜਾ ਅਸੀਂ ਸਮਝ ਸਕਦੇ ਹਾਂ ਕਿੱਡਾ ਵੱਡਾ ਚੈਲੰਜ ਹੁੰਦਾ, ਵਰਨਾ ਲੋਕ ਇੱਕ ਗੱਲ ਨੂੰ ਅੱਠ ਵਾਰੀ ਸੁਣਨ ਤੋਂ ਬਾਅਦ ਬੋਰ ਹੋ ਜਾਂਦੇ ਨੇ। ਔਰ ਇਹੋ ਜਿਹੀ ਸਿਚੁਏਸ਼ਨ 'ਚ ਇਹੋ ਜਿਹੇ ਵਧੀਆ ਤਰੀਕੇ ਨਾਲ ਕਹਿੰਦੇ ਸੀ ਕਿ ਲੋਕ ਅੱਗੋਂ ਅੱਧੀ ਉਹਨਾਂ ਦੀ ਜਿਹੜੀ ਤਕੀਆ ਕਲਾਮ ਲੋਕ ਪੂਰਾ ਕਰ ਦਿੰਦੇ ਹੁੰਦੇ ਸੀ। ਅੱਜ ਉਹਨਾਂ ਦੀ ਕਈਆਂ ਗੱਲਾਂ ਅਖਾਣਾਂ ਬਣ ਗਈਆਂ, ਕਹਾਵਤਾਂ ਬਣ ਗਈਆਂ, ਲੋਕ ਉਹ ਅਖਾਣਾਂ ਦੀ ਤੌਰ 'ਤੇ ਵਰਤਣ ਲੱਗ ਪਏ ਉਹਨਾਂ ਦੀਆਂ ਗੱਲਾਂ ਨੂੰ। ਸੋ ਇਹ ਬਹੁਤ ਭੱਲਾ ਸਾਹਿਬ ਦੇ ਹਿੱਸੇ ਆਈ ਹੈ ਵਡਿਆਈ। ਔਰ ਮੈਨੂੰ ਲੱਗਦਾ ਕਿ ਇੱਕ ਡਾਕਟਰ ਹੋਣ ਦੇ ਬਾਵਜੂਦ, ਡਾਕਟਰ ਡਾਕਟਰੇਟ ਕੀਤੀ ਉਹਨਾਂ ਨੇ ਐਗਰੀਕਲਚਰ 'ਚ, ਪ੍ਰੋਫੈਸਰ ਰਹੇ ਨੇ ਯੂਨੀਵਰਸਿਟੀ 'ਚ। ਇਹ ਕਲਾਕਾਰ ਦੀ ਖੂਬੀ ਹੁੰਦੀ ਹੈ ਕਿ ਜਿੰਨਾ ਮਰਜ਼ੀ ਸੁਲਝਿਆ, ਜਿੰਨਾ ਮਰਜ਼ੀ ਵੱਡਾ ਹੋਵੇ, ਆਪਣੇ ਆਪ ਨੂੰ ਇੰਨਾ ਅਦਨਾ ਔਰ ਨਿਮਾਣਾ ਬਣਾ ਕੇ ਪੇਸ਼ ਕਰ ਦਿੰਦਾ ਕਮੇਡੀਅਨ ਕਿ ਲੋਕਾਂ ਨੂੰ ਲੱਗਦਾ ਵੀ ਇਹ ਤਾਂ ਸਧਾਰਨ ਜਿਹੇ ਲੋਕ ਨੇ। ਕੋਈ ਛੋਟੇ-ਮੋਟੇ ਅਲੰਕਾਰ ਵੀ ਨਾਲ ਲਾ ਦਿੰਦਾ, ਮਸਖਰੇ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ, ਪਰ ਉਹਦੇ ਪਿੱਛੇ ਬੜੀ ਵੱਡੀ ਇੱਕ ਸੋਝੀ, ਬੜੀ ਵੱਡੀ ਸੁਲਝੀ ਹੋਈ ਤਾਕਤ ਹੁੰਦੀ ਹੈ। ਜਦੋਂ ਇੱਕ ਕਮੇਡੀਅਨ ਸਾਲਾਂ ਦੇ ਸਾਲ ਜੇ ਲੋਕਾਂ ਦੇ ਦਿਲਾਂ 'ਤੇ ਰਾਜ ਕਰਦਾ, ਬੜੇ ਬੜੇ ਵੱਡੇ ਪੋਲੀਟੀਸ਼ੀਅਨਾਂ ਨਾਲੋਂ, ਸਾਹਿਤਕਾਰਾਂ ਨਾਲੋਂ ਵੱਡਾ ਹੁੰਦਾ ਉਹ ਮੈਂ ਕਮੇਡੀਅਨ ਮੈਂ ਸਮਝਦਾ, ਕਿਉਂਕਿ ਉਹਦੀ ਗੱਲ 'ਚ ਤਾਕਤ ਇੰਨੀ ਹੁੰਦੀ ਹੈ। ਉਹ ਭੱਲਾ ਸਾਹਿਬ ਨੇ ਸਾਬਤ ਕੀਤਾ ਜੀ। Thank you.
ਤੁਸੀਂ ਯਾਰੀ ਨੂੰ ਕਿੱਦਾਂ ਯਾਦ ਕਰਦੇ ਹੋ?
ਉਹ ਯਾਰੀ ਵੱਡੇ ਭਰਾ ਸੀ ਸਾਡੇ ਜੀ, ਅਤੇ ਉਹ ਮਤਲਬ ਮੈਂ ਉਹੀ ਕਿਹਾ, ਉਹ ਖਲਾ ਕਿਹਨੇ ਪੂਰਾ ਕਰਨਾ, ਹੁਣ ਕੋਈ ਨਹੀਂ ਕਰ ਸਕਦਾ। ਉਹ ਹਮੇਸ਼ਾ ਹੀ ਯਾਦ ਰਹਿਣਗੇ। ਮੈਂ ਵਿਵੇਕ ਸ਼ੌਕ ਉਹਨਾਂ ਦੀ ਯਾਰੀ ਨੂੰ ਅੱਜ ਤੱਕ ਨਹੀਂ ਕਦੇ ਭੁੱਲ ਸਕਿਆ, ਲੱਗਦਾ ਕਿ ਉਹ ਅੱਜ ਵੀ ਕਿਤੇ ਹੈਗੇ ਨੇ, ਅਤੇ ਭੱਟੀ ਸਾਹਿਬ ਹਮੇਸ਼ਾ ਸਾਡੇ ਅੰਦਰ ਨੇ। ਇੱਦਾਂ ਹੀ ਮੈਨੂੰ ਭੱਲਾ ਸਾਹਿਬ ਦਾ ਵੀ ਹੁਣ ਲੱਗਦਾ ਕਿ ਇਹ ਇਕੱਠੇ ਹੀ ਕਿਤੇ ਮੈਨੂੰ ਮਿਲ ਪੈਣੇ, ਫਿਰ ਅਸੀਂ ਇਹਨਾਂ ਨਾਲ ਲੜਾਂਗੇ ਵੀ ਇੰਨੇ ਸਾਲ ਤੁਸੀਂ ਕਿੱਥੇ ਚਲੇ ਗਏ, ਕਿਉਂ ਨਹੀਂ ਮਿਲੇ।